ਪ੍ਰੀਤ ਮੈਂ ਤੇ ਲਾਈ ਸ਼ੇਰਾਂ ਵਾਲੀ ਮਾਂ ਦੇ ਨਾਲ, ਮਾਂ ਮੇਰੀ ਜਾਣੇ ਮੇਰੇ ਦਿਲ ਵਾਲਾ ਹਾਲ। ਪ੍ਰੀਤ ਮੈਂ ਤੇ ਲਾਈ ਸ਼ੇਰਾਂ ਵਾਲੀ ਮਾਂ ਦੇ ਨਾਲ, ਮਾਂ ਮੇਰੀ ਜਾਣੇ ਮੇਰੇ ਦਿਲ ਵਾਲਾ ਹਾਲ। ਹੋਰ ਕਿਸੇ ਨਾਲ ਨਹੀਂ ਉਹ ਦਿਲ ਖੋਲਦੇ, ਹੋਰ ਕਿਸੇ ਨਾਲ ਨਹੀਂ ਉਹ ਦਿਲ ਖੋਲਦੇ, ਮਾਂ ਨੂੰ ਸੁਣਾਣ ਸਭ ਮਈਆ ਜੀ ਦੇ ਲਾਲ। ਪ੍ਰੀਤ ਮੈਂ ਤੇ ਲਾਈ ਸ਼ੇਰਾਂ ਵਾਲੀ ਮਾਂ ਦੇ ਨਾਲ, ਮਾਂ ਮੇਰੀ ਜਾਣੇ ਮੇਰੇ ਦਿਲ ਵਾਲਾ ਹਾਲ। ਪ੍ਰੀਤ ਮੈਂ ਤੇ ਲਾਈ ਸ਼ੇਰਾਂ ਵਾਲੀ ਮਾਂ ਦੇ ਨਾਲ, ਮਾਂ ਮੇਰੀ ਜਾਣੇ ਮੇਰੇ ਦਿਲ ਵਾਲਾ ਹਾਲ। ਹੋ ਪਹਿਲੀ ਪਹਿਲੀ ਵਾਰ ਜਦੋਂ ਮਾਂ ਨੂੰ ਮਿਲਿਆ, ਮਿਟ ਗਏ ਨੇ ਸਾਰੇ ਸ਼ਿਕਵੇ ਤੇ ਗਿਲਿਆ। ਪਹਿਲੀ ਪਹਿਲੀ ਵਾਰ ਜਦੋਂ ਮਾਂ ਨੂੰ ਮਿਲਿਆ, ਮਿਟ ਗਏ ਨੇ ਸਾਰੇ ਸ਼ਿਕਵੇ ਤੇ ਗਿਲਿਆ। ਮਈਆ ਨੂੰ ਸੁਣਾਇਆ ਜਦੋਂ ਹਾਲ ਦਿਲ ਦਾ, ਬੂਟਾ ਮੇਰੀ ਸਦਰਾਂ ਦਾ ਉਦੋਂ ਖਿਲਿਆ। ਮਾਂ ਕੋਲੋਂ ਪੁੱਛ ਲਏ ਮੈਂ ਸਾਰੇ ਹੀ ਸਵਾਲ, ਪ੍ਰੀਤ ਮੈਂ ਤੇ ਲਾਈ ਸ਼ੇਰਾਂ ਵਾਲੀ ਮਾਂ ਦੇ ਨਾਲ, ਮਾਂ ਮੇਰੀ ਜਾਣੇ ਮੇਰੇ ਦਿਲ ਵਾਲਾ ਹਾਲ। ਪ੍ਰੀਤ ਮੈਂ ਤੇ ਲਾਈ ਸ਼ੇਰਾਂ ਵਾਲੀ ਮਾਂ ਦੇ ਨਾਲ।
ਬੇਟਾ, ਕੀ ਨਾਮ ਤੁਹਾਡਾ?
Taniya Bhatia.
ਮਾਨੀਆ ਜੀ, ਅੱਜ ਮੰਦਰ ਆਏ ਹੋ, ਇੱਥੇ ਕਿਹੜੀ ਕੈਸਟ ਕਰਨਾ ਹੈ, ਕੀ ਨਾਮ ਹੈ ਕੈਸਟ ਦਾ?
ਸਾਡੀ ਭੇਂਟ ਨਿਕਲ ਰਹੀ ਹੈ ਪ੍ਰੀਤ ਸ਼ੇਰਾਵਾਲੀ ਮਾਂ ਦੇ ਨਾਲ, ਤੇ ਤੁਸੀਂ ਸਾਰਿਆਂ ਨੇ ਇਹਨੂੰ ਆਪਣਾ ਵੱਧ ਤੋਂ ਵੱਧ ਪਿਆਰ ਦੇਣਾ ਹੈ ਤੇ ਸ਼ੇਅਰ ਕਰਨਾ, ਇਹਨੂੰ ਵੱਧ ਤੋਂ ਵੱਧ ਲਾਈਕ ਕਰਨਾ ਹੈ।
ਬੇਟਾ, ਲਿਖੀ ਕਿੰਨੇ ਹੈ, ਸੰਗੀਤ ਕਿੰਨੇ ਕੀਤਾ ਵਾ?
ਇਸ ਨੂੰ ਆਸ਼ੀਸ਼ ਅ, ਇਹ ਆਸ਼ੀਸ਼ ਮਲਹੋਤਰਾ ਜੀ ਨੇ ਲਿਖਿਆ ਹੈ ਤੇ ਇਸ ਨੂੰ ਮਿਊਜ਼ਿਕ ਸੁਮਿਤ ਮਨੀ ਜੀ ਨੇ ਦਿੱਤਾ ਹੈ ਤੇ ਬਹੁਤ ਪਿਆਰੀ ਭੇਂਟ ਹੈ।
ਬੇਟਾ, ਕਿੰਨਾ ਕੁ ਟਾਈਮ ਲੱਗਾ ਇਹ ਸਿੱਖਣ ਤੇ? ਕਿਉਂਕਿ ਬਚਪਨ ਤੋਂ ਲੱਗਦਾ ਕਿ ਆਵਾਜ਼ ਬਹੁਤ ਸੁਣੀ ਜਾਂਦੀ ਹੈ।
ਥੋੜ੍ਹਾ ਟਾਈਮ ਹੀ ਹੋਇਆ ਹਜੇ ਸਿੱਖਦਿਆਂ ਨੂੰ।
ਪਰਿਵਾਰ ਦੀ ਕਿੰਨੀ ਸਪੋਰਟ?
ਸਾਰੇ ਸਪੋਰਟ ਕਰਦੇ ਸਾਨੂੰ। Taniya Bhatia
ਤਾਨੀਆ ਜੀ, ਅੱਜ ਜਿਹੜੀ ਕੈਸਟ ਕੱਢੀ
ਨੇ ਲਿਖਿਆ ਹੈ ਤੇ ਸਾਨੂੰ ਪਰਿਵਾਰ ਵੱਲੋਂ ਵੀ ਫੁੱਲ ਸਪੋਰਟ ਹੈ, ਸਾਨੂੰ ਸਾਰੇ ਹੀ ਬੜਾ ਸਪੋਰਟ ਕਰਦੇ ਆ।
ਕਿੱਥੋਂ ਸ਼ੌਂਕ ਪਿਆ ਗਾਉਣ ਦਾ? ਕਿਉਂਕਿ ਪਰਿਵਾਰ 'ਚ ਕੋਈ ਗਾਉਂਦਾ ਨਹੀਂ ਤੁਹਾਡੇ?
ਨਹੀਂ, ਸਾਡੇ ਪਾਪਾ ਗਾਉਂਦੇ ਆ, ਗਾਉਂਦੇ ਸੀ, ਉਹਨਾਂ ਨੂੰ ਬਹੁਤ ਸ਼ੌਂਕ ਸੀ, ਉੱਥੋਂ ਹੀ ਸਾਨੂੰ ਵੀ ਸ਼ੌਂਕ ਪੈਦਾ ਹੋਇਆ।
ਆਪਾਂ ਕਹਿੰਦੇ ਉਹ ਕਿਸੇ ਕੰਪੀਟੀਸ਼ਨ 'ਚ ਵੀ ਗਏ ਸੀ?
ਹਾਂਜੀ।
ਕਿਹੜੇ 'ਚ ਗਏ ਸੀ?
ਕੰਪੀਟੀਸ਼ਨ ਸਾਡਾ ਸੰਗਰੂਰ ਹੋਇਆ ਸੀ ਸ਼ਬਦ ਗਾਇਨ ਦਾ, ਉੱਥੇ ਸਾਡੀ ਸਟੇਟ ਲੈਵਲ 'ਤੇ ਫਸਟ ਪੋਜੀਸ਼ਨ ਆਈ ਸੀ।
ਜੈ ਮਾਤਾ ਦੀ। ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਕਿ ਮਾਂ ਦੇ ਚਰਨਾਂ ਦੇ ਵਿੱਚ ਬੈਠ ਕੇ ਜੋ ਕਿ ਸੁਰੀਲੇ ਭਜਨ Taniya Manian ਦੇ ਦੁਆਰਾ ਗਾਏ ਜਾਂਦੇ ਨੇ, ਇਹ ਹਰ ਮੰਗਲਵਾਰ ਇੱਥੇ ਮਹਾਮਾਈ ਦੀ ਹਾਜ਼ਰੀ ਭਰਦੀਆਂ ਨੇ। ਅੱਜ ਮਾਂ ਨੇ ਇੰਨੀ ਕਿਰਪਾ ਕੀਤੀ ਹੈ ਕਿ ਇਹਨਾਂ ਦੀ ਜੋ ਭੇਟ ਹੈ, ਜੋ ਕਿ ਸਾਡੇ ਵੱਡੇ ਭਰਾ ਸ਼੍ਰੀ ਆਸ਼ੀਸ਼ ਮਲਹੋਤਰਾ ਜੀ ਨੇ ਲਿਖੀ ਹੈ, ਉਹ ਭੇਟ ਇਹਨਾਂ ਦੀ ਰਿਲੀਜ਼ ਹੋਣ ਜਾ ਰਹੀ ਹੈ। ਇਸ ਤੋਂ ਵੱਧ ਵੱਧ ਕੇ ਖੁਸ਼ੀ ਵਾਲੀ ਗੱਲ ਕੋਈ ਹੋਰ ਨਹੀਂ ਹੋ ਸਕਦੀ। ਬਟਾਲੇ ਦੀਆਂ ਧੀਆਂ ਨੇ ਮਹਾਮਾਈ ਦੇ ਚਰਨਾਂ ਦੇ ਵਿੱਚ ਬੈਠ ਕੇ ਮਾਂ ਦਾ ਗੁਣਗਾਨ ਕਰਦੀਆਂ ਨੇ। ਕਿਆ ਬਾਤ ਹੈ! ਮਾਂ ਇਹਨਾਂ ਨੂੰ ਬਹੁਤ ਤਰੱਕੀ ਪ੍ਰਦਾਨ ਕਰਨ ਤੇ ਇੱਦਾਂ ਹੀ ਗੁਣਗਾਨ ਕਰਦੇ ਰਹਿਣ ਤੇ ਭਗਤਾਂ ਨੂੰ ਭਗਤਾਂ ਦਾ ਜਿਹੜਾ ਵਾ ਬਹੁਤ ਹੀ।
ਹਾਂਜੀ, ਜੈ ਮਾਤਾ ਦੀ ਜੀ।
ਭਾਜੀ, ਆਪਣਾ ਨਾਮ ਦੱਸ ਦਿਓ।
ਅ, ਆਸ਼ੀਸ਼ ਮਲਹੋਤਰਾ। ਅ, ਪਹਿਲੀ ਗੱਲ, ਮੈਂ ਤੇ ਨਿਮਿਤ ਮਾਤਰ ਜਰੀਆ ਹਾਂ। ਇਹ ਸ਼ਬਦ ਲਿਖਵਾਏ ਮਾਈ ਨੇ ਇਹਨਾਂ ਬੱਚੀਆਂ ਜੋਗੇ।
ਔਰ ਇਹਨਾਂ ਦੇ ਵੋਕਲ ਨੂੰ ਸੂਟ ਕਰਦੇ ਨੇ, ਬਹੁਤ ਵਧੀਆ ਗਾਉਂਦੀਆਂ। ਮਹਾਮਾਈ ਦਾ ਖੂਬ ਆਸ਼ੀਰਵਾਦ ਹੈ। ਔਰ ਇਹ ਜਿਹੜੇ ਸ਼ਬਦ ਨੇ ਨਾ ਪ੍ਰੀਤ ਸ਼ੇਰਾਂ ਵਾਲੀ ਮਾਂ ਦੇ ਨਾਲ, ਇਹਨਾਂ ਦੀ ਹੈ, ਇਸੇ ਕਰਕੇ ਇਹ ਭਜਨ ਗਾ ਰਹੀ ਹੈ। ਤੋ ਮਾਈ ਦਾ ਆਸ਼ੀਰਵਾਦ ਇਹਨਾਂ ਤੇ ਬਣਿਆ ਰਹੇ। ਇਹ ਜਦੋਂ ਵੀ ਕਹਿਣਗੀਆਂ ਭਜਨ ਚਾਹੀਦਾ, ਇਹਨਾਂ ਨੂੰ ਮਿਲੇਗਾ।
ਕਿਸ ਤਰ੍ਹਾਂ ਰਾਬਤਾ ਹੋਇਆ ਤੁਹਾਡੇ ਬੇਟੀਆਂ ਦਾ?
ਇਹ ਬੱਚੀਆਂ ਅਸੀਂ ਸੇਵਾ ਬਖਸ਼ੀ ਹੈ ਮਾਈ ਨੇ, ਮੰਗਲਵਾਰ ਕੀਰਤਨ ਮਾਈ ਦੇ ਦਰਬਾਰ 'ਚ ਕਰੀਦਾ ਹੈ। ਇਹ ਬੱਚੀਆਂ ਵੀ ਆਉਂਦੀਆਂ, ਇਹ ਭਜਨ ਗਾਉਂਦੀਆਂ। ਉੱਥੋਂ ਫਿਰ ਸੁਮਿਤ ਮਨੀ ਜੀ ਨੇ, ਇਹਨਾਂ ਦੇ ਫਾਦਰ ਦੇ ਫਰੈਂਡ ਨੇ, ਉਹਨਾਂ ਨੇ ਕਿਹਾ ਵੀ ਇਹਨਾਂ ਦਾ ਭਜਨ ਕਰਾਉਣਾ ਤੇ ਮੈਨੂੰ ਫੋਨ ਆਇਆ ਕਿ ਲਿਰਿਕਸ ਚਾਹੀਦੇ ਨੇ। ਮੈਂ ਕਿਹਾ ਜੀ ਡਾਇਰੀ ਲੈ ਜਾਓ, ਜਿਹੜੀ ਚਾਹੀਦੀ ਹੈ ਗੱਲ।
ਦੇਖਿਆ ਬੱਚੇ ਦੀ ਆਵਾਜ਼ ਬਹੁਤ ਸੋਹਣੀ।
ਬਹੁਤ ਵਧੀਆ, ਬਹੁਤ ਵਧੀਆ। ਆਵਾਜ਼ 'ਚ ਰਸ ਹੈ, ਮਿਠਾਸ ਹੈ। ਔਰ ਪਹਿਲੀ ਚੀਜ਼ ਮਾਈ ਦਾ ਭਜਨ ਗਾਣ ਲਈ ਭਾਵ, ਆਵਾਜ਼, ਸੁਰ ਅਲੱਗ ਚੀਜ਼ ਹੈ, ਭਾਵ ਹੈ, ਕਿਉਂਕਿ ਮਾਈ ਦੀ ਭੇਟ ਭਾਵ ਨਾਲ ਹੁੰਦੀ ਹੈ, ਦਿਲ ਚੋਂ ਹੁੰਦੀ ਹੈ। ਔਰ ਭਾਵ ਮਾਈ ਨੇ ਪੂਰਾ ਦਿੱਤਾ।
ਦੇਖਿਆ ਆਪਾਂ ਪਹਿਲਾਂ ਵੀ ਬੇਟੀਆਂ ਦੀ ਕਵਰ ਕੀਤੀ ਸੀ, ਪਰ ਆਵਾਜ਼ ਉਦੋਂ ਬਹੁਤ ਸੋਹਣੀ ਸੀ, ਪਰ ਬਾਅਦ ਚ ਕਾਫੀ ਜ਼ਿਆਦਾ ਲੋੜ ਕਰ ਗਈ ਹੈ।
ਗੱਲ ਹੈ ਨਾ, ਜਦੋਂ ਉਹਦੇ ਨਾਲ ਤਾਰ ਜੁੜਦੀ ਹੈ ਨਾ ਤੇ ਉਦੋਂ ਕੁਝ ਹੋਰ ਭਾਵ ਹੋ ਜਾਂਦੇ ਨੇ। ਕਈ ਗਾਇਕ, ਕਈ ਸੁਰੀਲੇ ਦੇਖੇ ਗਏ ਕਿ ਜਦੋਂ ਮਾਈ ਦੀ ਭੇਟ ਗਾਣ ਲੱਗੇ ਨਾ, ਜੇ ਕਨੈਕਸ਼ਨ ਨਹੀਂ ਹੈ ਤੇ ਗਾ ਨਹੀਂ ਪਾਏ। ਪਰ ਜਿਨ੍ਹਾਂ 'ਚ ਭਾਵ ਹੈ ਉਹ ਬੇਸੁਰੇ ਵੀ ਚੱਲਦੇ ਨੇ ਤੇ ਫਿਰ ਸੁਰੀਲੀਆਂ ਨੇ, ਬਹੁਤ ਸੁਰੀਲੀਆਂ ਨੇ।
ਭਾਜੀ, ਕੀ ਨਾਮ ਤੁਹਾਡਾ?
ਅ, ਮੇਰਾ ਨਾਮ ਜੀ ਸੁਮਿਤ ਮਨੀ।
ਸੁਮਿਤ ਭਾਜੀ, ਕਿਹੜੀ ਕੈਸਟ ਬੇਟੀ ਬੇਟੀਆਂ ਨੇ ਕੱਢੀ ਹੈ, ਕੀ ਨਾਮ ਹੈ ਕੈਸਟ ਦਾ ਤੇ ਬੇਟੀਆਂ ਵੱਲ ਕਿਸ ਤਰ੍ਹਾਂ ਧਿਆਨ ਜਾਂਦਾ?
ਬੇ- ਬੇਟੀਆਂ ਜੀ ਸਾਡੀਆਂ ਆਪਣੀਆਂ ਬੇਟੀਆਂ, ਮੇਰੇ ਇਹਨਾਂ ਦੇ ਫਾਦਰ ਸਾਹਿਬ ਮੇਰੇ ਬੜੇ ਅੱਛੇ ਮਿੱਤਰ ਨੇ। ਆਪਾਂ ਬਚਪਨ 'ਚ ਇਕੱਠੇ ਪੜ੍ਹੇ ਹਾਂ ਨਾਲ, ਤੇ ਜਦੋਂ ਮੈਂ ਇਹਨਾਂ ਨੂੰ ਪਹਿਲੀ ਵਾਰੀ ਸੁਣਿਆ ਤੇ ਮੈਨੂੰ ਬੜਾ ਅੱਛਾ ਲੱਗਾ ਤੇ ਮੈਂ ਉਸੇ ਟਾਈਮ ਫੋਨ ਕੀਤਾ ਪਾਰਸ ਨੂੰ, ਇਹਨਾਂ ਦੇ ਫਾਦਰ ਸਾਹਿਬ ਨੂੰ, ਕਿ ਆਪਾਂ ਇਹਨਾਂ ਬੱਚਿਆਂ ਦਾ ਭਜਨ ਕੋਈ ਨਾ ਕੋਈ ਕਰੀਏ। ਤੇ ਬਸ ਤੁਹਾਡੇ ਸਾਹਮਣੇ ਹੈ ਜੀ, ਨਵਾਂ ਇਹਨਾਂ ਦਾ ਟਰੈਕ ਲੈ ਕੇ ਆ ਰਹੇ ਹਾਂ ਪ੍ਰੀਤ ਸ਼ੇਰਾਵਾਲੀ ਦੇ ਨਾਲ।
ਸਰ, ਜਿਹੜੇ ਨਵੇਂ ਗਾਇਕਾਰ ਹੁੰਦੇ ਉਹਨਾਂ ਦੀ ਜ਼ਿਆਦਾ ਮਿਹਨਤ ਜ਼ਿਆਦਾ ਕਰਨੀ ਪੈਂਦੀ ਹੈ, ਲੱਗਦਾ ਬੇਟੀਆਂ ਦੀ ਮਿਹਨਤ ਨਹੀਂ ਕਰਨੀ ਪਈ ਤੁਹਾਨੂੰ?
ਮੈਂ ਤੇ ਆਪ ਹੈਰਾਨ ਸੀਗਾ। ਮੈਂ ਪਹਿ- ਪਹਿਲਾਂ ਵੀ ਇਹਨਾਂ ਇਹਨਾਂ ਦੇ ਫਾਦਰ ਸਾਹਿਬ ਨੂੰ ਕਿਹਾ ਕਿ ਬੜਾ ਵਧੀਆ ਲੱਗਾ ਮੈਨੂੰ, ਇੱਕ ਵਾਰੀ ਨਹੀਂ ਮਹਿਸੂਸ ਹੋਇਆ ਕਿ ਆਪਾਂ ਕਿਸੇ ਨਵੇਂ ਮਤਲਬ ਬੱਚੇ ਦਾ ਟਰੈਕ ਕਰ ਰਹੇ ਹਾਂ। ਬੜਾ ਵਧੀਆ ਇਹਨਾਂ ਨੇ ਢੰਗ ਦੇ ਨਾਲ ਗਾਇਆ ਤੇ ਗੋਡ ਗਿਫਟ ਹੀ ਹੈ ਜੀ, ਮਾਤਾ ਰਾਣੀ ਦੀ ਕਿਰਪਾ ਇਹਨਾਂ ਤੇ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਪਾਰਸ ਭਾਟੀਆ ਜੀ।
ਪਾਰਸ ਜੀ, ਬੇਟੀਆਂ ਅੱਜ ਤਰੱਕੀ ਕੀਤੀ ਆ, ਕੀ ਲੱਗਦਾ ਹੈ?
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਬਹੁਤ ਮਾਣ ਵਾਲੀ ਗੱਲ ਹੈ। ਮੇਰੀਆਂ ਬੇਟੀਆਂ ਅੱਜ ਇੱਥੋਂ ਤੱਕ ਪਹੁੰਚੀਆਂ ਨੇ ਕਿ ਅੱਜ ਉਹਨਾਂ ਦਾ ਜਨਮ ਦਿਨ ਸੋਈ ਹੈ ਔਰ ਮੈਂ ਅੱਜ ਉਹਨਾਂ ਦੇ ਜਨਮ ਦਿਨ ਦੇ ਤੌਰ ਤੇ ਉਹਨਾਂ ਨੂੰ ਤੋਹਫਾ ਦਿੱਤਾ ਹੈ। ਇਹ ਮਹਾਮਾਈ ਦੀ ਕਿਰਪਾ ਨਾਲ ਸਾਰਾ ਪੋਸੀਬਲ ਹੋ ਪਾਇਆ ਜੀ। ਅੱਜ ਉਹਨਾਂ ਦੀ ਪਹਿਲੀ ਭੇਂਟ ਜਿਹੜੀ ਉਹ ਰਿਲੀਜ਼ ਕੀਤੀ ਅਸੀਂ।
ਭਾਜੀ, ਕੀ ਨਾਮ ਤੁਹਾਡਾ?
ਲਾਲੀ ਨਗਰ ਜੀ।
ਲਾਲ ਜੀ, ਬੱਚਿਆਂ ਨੂੰ ਤੁਸੀਂ ਦੇਖਿਆ ਸ਼ੁਰੂ ਤੋਂ, ਕਿੱਥੋਂ ਸ਼ੁਰੂ ਕੀਤਾ ਤੇ ਅੱਜ ਕਿਹੜੇ ਮੁਕਾਮ ਤੇ ਆ?
ਇਹ ਲਗਭਗ ਇੱਕ ਸਾਲ ਤੋਂ ਪਹਿਲਾਂ ਦੀ ਗੱਲ ਹੈ। ਇਹ ਬੱਚੀਆਂ ਗਈਆਂ ਸੀ ਬਠਿੰਡੇ, ਸਕੂਲ ਵੱਲੋਂ ਕੋਈ ਕੰਪੀਟੀਸ਼ਨ ਸੀ, ਉਹਦੇ ਵਿੱਚ ਇਹਨਾਂ ਨੇ ਫਸਟ ਪ੍ਰਾਈਜ਼ ਜਿੱਤਿਆ ਸੀ। ਉਸ ਤੋਂ ਬਾਅਦ ਇਹਨਾਂ ਦਾ ਸ਼ੌਂਕ ਬਣਿਆ ਔਰ ਇਹਨਾਂ ਨੇ ਬਹੁਤ ਰਿਆਜ਼ ਕੀਤਾ, ਬਹੁਤ ਮਿਹਨਤ ਕਰ ਰਹੀਆਂ ਨੇ। ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਬੱਚਿਆਂ ਦੀ ਆਵਾਜ਼ ਬਹੁਤ ਹੀ ਮਤਲਬ ਮਧੁਰ ਆਵਾਜ਼ ਹੈ, ਸੁ- ਸੁੰਦਰ ਆਵਾਜ਼ ਹੈ, ਸੁਰੀਲੀ ਆਵਾਜ਼ ਹੈ। ਔਰ ਸਭ ਨੂੰ ਮੈਂ ਬੇਨਤੀ ਕਰਾਂਗਾ ਵੀ ਜੁੜਵਾ ਭੈਣਾਂ ਨੇ ਆ, ਤੁਹਾਡੀਆਂ ਆਪਣੀਆਂ ਬੱਚੀਆਂ ਨੇ, ਇਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰੋ। ਇਹਨਾਂ ਦਾ ਚੈਨਲ ਜੋ YouTube channel ਹੈਗਾ ਸ- ਇਹ ਭਾਟੀਆ ਸਿਸਟਰ, ਉਹਨੂੰ ਵੀ ਮਤਲਬ ਫੋਲੋ ਕਰੋ, ਉਹਨੂੰ ਸਬਸਕ੍ਰਾਈਬ ਕਰੋ। ਤੇ ਮੈਂ ਸਭ ਨੂੰ ਬੇਨਤੀ ਫਿਰ ਕਰਾਂਗਾ ਵੀ ਵੱਧ ਤੋਂ ਵੱਧ ਕੇ ਇਹਨਾਂ ਬੱਚਿਆਂ ਨੂੰ ਸਪੋਰਟ ਕਰੋ।